ਉਹ ਨੂੰ ਮੇਰੇ ਵਕਰੇ 골ਦੁਰੇ ਦੇ ਪੁੱਤਰੇ ਪਤਾ ਸਤਾਓ ਮੈਂ ਵੀ ਚਕਾਤ ਹੋ ਤੇ ਆ ਪੁੱਲਰਾ ਦਾ ਬਟੀ ਸਰੀਆਲੀ ਵਾਲਿਆਂ ਦਾ ਲਾ ਜੀ ਪੁੱਲਰ ਵੀ ਲੋਹਰੀਆ ਜੱਟਿਆ ਤੇਰੇ ਨੂੰ ਮੈਂ ਕੋਈ ਗੁੱਲੀ ਘੜ ਕੋ ਸਰੀਆਲੀ ਇਹਨੂੰ ਕਿਰਨ ਦਰਜੇ ਨੂੰ ਇੱਥੇ ਲੋਕ ਕਹਿੰਦੇ ਗੁੱਲੀ ਘੜ ਸਰੀਆਲੀ ਆਨੇ ਕਿ ਨਹੀਂ ਹੈ ਹਾਂ ਆਦੇ ਕੀਆ ਕੀਤੀਆਂ ਬੜੀਆਂ ਗੱਲਾਂ ਕੀਤੀਆਂ ਆ ਜੱਟ ਤੈਨੂੰ ਲੜਕਾਰ ਦਾ ਜਿੱਥੇ ਵੇਖਣਾ ਉੱਥੇ ਵੇਖ ਲੈ ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਈ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ ਉਹਦੇ ਵਿੱਚ ਮੇਰੇ ਭਰਾ ਨੇ ਬਰਾਦਰੀਆਂ ਜਿੰਨੀਆਂ ਵੀ ਆਉਂ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਐ ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਰਮਿੰਦਰ ਸਿੰਘ ਗਿੱਲ ਨੂੰ ਕਈ ਕਿਸੇ ਭਰਾ ਦੀ ਯੂਨੀ ਕਹੀ ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਹਾ ਤੇ ਮੈਂ ਸਿਰ ਨਵਾ ਕੇ ਮਾਫੀ ਮੰਗਦਾ ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਂਦਾ ਇਹ ਲਗਭਗ 1 ਸਾਲ ਹੋ ਗਿਆ ਸੀ ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ ਜਿਹੜੀ ਕੋਈ ਨਿਕਲ ਹੈਗੀ ਨਹੀਂ ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ ਤੇ ਅਸਲ ਤੇ ਉਹ ਪੱਟੀ 'ਚ ਇਦਾਂ ਕਹਿੰਦੇ ਆ ਤੋ ਮੇਰੇ ਕੋ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਣੇ ਭਰਾਵਾਂ ਤੋਂ ਐਸਸੀ ਬਰਾਦਰੀਆਂ ਬੀਸੀ ਬਰਾਦਰੀਆਂ ਜਰਨਲ ਬਰਾਦਰੀਆਂ ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ ਲੋਕ ਨੇ ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਵਾ ਕੇ ਤੁਹਾਡੇ ਕੇ ਸਿਰ ਨੂੰ ਆਉਣਾ ਤੇ ਮਾਫੀ ਮੰਗਦਾ ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ ਮੇਰਾ ਕਿਸੇ ਨੂੰ ਠੇਸ ਪਹੁੰਚਾਉਂਦਾ ਕੋਈ ਮਕਸਦ ਨਹੀਂ ਸੀ ਧੰਨਵਾਦ